ਹਾਂਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਕਿ ਮਾਲਕ ਵੱਲੋਂ, ਪਰਮਾਤਮਾ ਵੱਲੋਂ ਜੋ ਸਾਡੇ ਮੁਕੱਦਰਾਂ ਦੇ ਵਿੱਚ ਲਿਖਿਆ ਜਾਂਦਾ ਹੈ, ਉਹ ਸਾਨੂੰ ਹਰ ਹਾਲ ਭੁਗਤਣਾ ਪੈਂਦਾ ਹੈ। ਭਾਵੇਂ ਕੋਈ ਦੁੱਖ ਹੋਵੇ, ਭਾਵੇਂ ਸੁੱਖ ਹੋਵੇ, ਭਾਵੇਂ ਕੋਈ ਖਾਣ ਵਾਲੀ ਚੀਜ਼ ਹੋਵੇ, ਜੇਕਰ ਸਾਡੇ ਕਰਮਾਂ ਦੇ ਵਿੱਚ ਹੈ ਤਾਂ ਉਹ ਹਰ ਹਾਲਤ ਸਾਨੂੰ ਉਹ ਦਾਣਾ ਚੁਗਣਾ ਪੈਂਦਾ ਹੈ। ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੁਕਮ ਹੈ, "ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ।" ਇਸੇ ਤਰ੍ਹਾਂ ਦੀ ਇੱਕ ਗੱਲ ਸਾਡੇ ਸ਼ਹਿਰ ਸ੍ਰੀ ਮੁਕਤਸਰ ਸਾਹਿਬ ਦੇ ਇੱਕ ਪੁਲਿਸ ਮੁਲਾਜ਼ਮ ਵੀਰ ਵੱਲੋਂ ਸੁਣਾਈ ਗਈ ਕਿ ਉਹ 1997 ਦੇ ਵਿੱਚ, 98 ਦੇ ਵਿੱਚ ਕਿਸੇ ਕੇਸ ਦੀ ਗਵਾਹੀ ਦੇ ਤੌਰ ਤੇ ਉਹਨਾਂ ਨੂੰ ਚੰਡੀਗੜ੍ਹ ਅਦਾਲਤ ਦੇ ਵਿੱਚ ਜਾਣਾ ਪਿਆ। ਤਾਂ ਘਰੋਂ ਸਵਖਤੇ ਤੁਰੇ ਸਨ ਤੇ ਨਾਲ ਕੁਝ ਪਰੌਂਠੇ ਰੋਟੀ ਬਣਾ ਕੇ ਨਾਲ ਬੰਨ੍ਹ ਕੇ ਲੈ ਗਏ। ਸਮੇਂ ਤੇ ਪਹੁੰਚੇ ਅਦਾਲਤ ਦੇ ਵਿੱਚ, ਉਹਨਾਂ ਦੀ ਗਵਾਹੀ ਹੋਈ, ਹਾਜ਼ਰੀ ਹੋਈ। ਉਸ ਤੋਂ ਬਾਅਦ ਜਦੋਂ ਉਹ ਅਦਾਲਤ ਤੋਂ ਬਾਹਰ ਆਏ ਤਾਂ ਸਾਹਮਣੇ ਇੱਕ ਢਾਬਾ ਨੁਮਾ ਹੋਟਲ ਦੇ ਵਿੱਚ ਉਹਨਾਂ ਨੇ ਉਹ ਖਾਣਾ ਖਾਣਾ ਸੋਚਿਆ ਕਿ ਮੈਂ ਹੁਣ ਬੈਠ ਕੇ ਰੋਟੀ ਖਾ ਲਵਾਂ, ਇਸ ਤੋਂ ਬਾਅਦ ਮੈਂ ਮੁਕਤਸਰ ਨੂੰ ਜਾਵਾਂਗਾ। ਤਾਂ ਜਦੋਂ ਉਹ ਬੈਠੇ ਸਨ ਤਾਂ ਉੱਥੇ ਹੀ ਹੋਟਲ ਦੇ ਵਿੱਚ ਇੱਕ ਉਹਨਾਂ ਦਾ ਦੋਸਤ ਸਾਥੀ, ਜੋ ਕਿਸੇ ਸਮੇਂ ਪੁਲਿਸ ਟ੍ਰੇਨਿੰਗ ਦੇ ਸਮੇਂ ਉਹਨਾਂ ਦੇ ਨਾਲ ਰਿਹਾ ਸੀ, ਉਹ ਵੀ ਉੱਥੇ ਅਦਾਲਤ ਦੇ ਵਿੱਚ ਕਿਸੇ ਕੇਸ ਦੀ ਗਵਾਹੀ ਵਾਸਤੇ ਆਇਆ। ਜਦੋਂ ਇਕੱਠੇ ਹੋਏ ਤਾਂ ਮਿਲ ਕੇ ਬੜਾ ਚਾਅ ਹੋਇਆ, ਬੜੀ ਖੁਸ਼ੀ ਹੋਈ ਅਤੇ ਬੜੇ ਸਮੇਂ ਬਾਅਦ ਮਿਲਣ ਦੀਆਂ ਗੱਲਾਂ ਬਾਤਾਂ, ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ। ਤਾਂ ਜਦੋਂ ਉਹ ਦੂਸਰਾ ਦੋਸਤ ਵੀ ਕਹਿਣ ਲੱਗਾ ਕਿ ਮੈਂ ਵੀ ਰੋਟੀ ਖਾਣੀ ਆ, ਮੈਂ ਵੀ ਰੋਟੀ ਲੈ ਕੇ ਆਇਆ। ਤਾਂ ਜਦੋਂ ਉਹ ਰੋਟੀ ਕੱਢ ਕੇ ਆਪਦੀ ਖਾਣੀ ਸ਼ੁਰੂ ਕਰਨ ਲੱਗੇ ਤਾਂ ਜੋ ਸ੍ਰੀ ਮੁਕਤਸਰ ਸਾਹਿਬ ਤੋਂ ਮੁਲਾਜ਼ਮ ਵੀਰ ਗਏ ਸਨ, ਤਾਂ ਉਹਨਾਂ ਨੂੰ ਪਿੱਛੋਂ ਆਵਾਜ਼ ਵੱਜਦੀ ਹੈ ਕਿ ਭਾਈ ਸਾਹਿਬ, ਉਹਨਾਂ ਦਾ ਨਾਮ ਲੈ ਕੇ। ਤਾਂ ਉਹ ਪਿੱਛੋਂ ਮੁੜ ਕੇ ਦੇਖਦੇ ਹਨ ਕਿ ਸ੍ਰੀ ਮੁਕਤਸਰ ਸਾਹਿਬ ਦਾ ਹੀ ਕੋਈ ਵੀਰ ਜੋ ਗੱਡੀ ਲੈ ਕੇ ਗਿਆ ਸੀ, ਕਹਿਣ ਲੱਗਾ ਕਿ ਮੈਂ ਮੁਕਤਸਰ ਨੂੰ ਚੱਲਿਆ, ਜੇ ਜਾਣਾ ਤਾਂ ਆ ਜਾਓ, ਕਿੱਧਰ ਬੱਸਾਂ ਵਿੱਚ ਖੱਜਲ ਹੁੰਦੇ ਜਾਵੋਗੇ। ਤਾਂ ਉਹਨਾਂ ਨੂੰ ਉਸ ਦੀ ਉਹ ਗੱਲ ਚੰਗੀ ਲੱਗੀ।
ਤਾਂ ਉਹਨਾਂ ਨੇ ਉਸ ਆਪਣੇ ਪੁਲਿਸ ਮੁਲਾਜ਼ਮ ਸਾਥੀ ਨੂੰ ਦੁਬਾਰਾ ਮਿਲਣ ਦਾ ਕਹਿ ਕੇ ਉਹ ਰੋਟੀ ਉਹਨੂੰ ਕਹਿਣ ਲੱਗੇ ਕਿ ਯਾਰ, ਆਹ ਰੋਟੀ ਮੈਂ ਹੁਣ ਕਿੱਧਰ ਮੋੜ ਕੇ ਲੈ ਕੇ ਜਾਊਂਗਾ। ਉਹ ਰੋਟੀ ਆਪਣੇ ਉਸ ਮੁਲਾਜ਼ਮ ਸਾਥੀ ਨੂੰ ਫੜਾ ਦਿੱਤੀ ਅਤੇ ਆਪ ਸ੍ਰੀ ਮੁਕਤਸਰ ਸਾਹਿਬ ਨੂੰ ਆਉਣ ਵਾਲੇ ਉਸ ਗੱਡੀ ਵਾਲੇ ਵੀਰ ਦੇ ਨਾਲ ਬਹਿ ਕੇ ਮੁਕਤਸਰ ਨੂੰ ਆ ਗਏ। ਤਾਂ ਉਹ ਕੀ ਹੁੰਦਾ ਹੈ ਕਿ ਜਿਹੜੀ ਉਹ ਰੋਟੀ ਮੁਕਤਸਰ ਵਾਲੇ ਪੁਲਿਸ ਮੁਲਾਜ਼ਮ ਦੀ ਸੀ, ਉਹ ਦੂਸਰੇ ਪੁਲਿਸ ਮੁਲਾਜ਼ਮ ਨੇ ਵੀ ਉਹ ਰੋਟੀ ਨਾ ਖਾਧੀ ਅਤੇ ਉਸ ਦਾ ਇੱਕ ਭਾਣਜਾ ਜੋ ਫੋਰਨ ਕੰਟਰੀ ਦੇ ਵਿੱਚੋਂ ਆਇਆ ਸੀ, ਉਹਨਾਂ ਨੇ ਉਸ ਨੂੰ ਚੰਡੀਗੜ੍ਹ ਫਲਾਈਟ ਤੋਂ ਲੈ ਕੇ ਅਤੇ ਪਿੰਡ ਜਾਣਾ ਸੀ। ਉਸ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਅਤੇ ਜਿਹੜੀ ਮੁਕਤਸਰ ਤੋਂ ਬਣੀ ਹੋਈ ਰੋਟੀ ਸੀ, ਉਹ ਜਿਹੜਾ ਉਹ ਦੂਸਰੇ ਮੁਲਾਜ਼ਮ ਦਾ ਭਾਣਜਾ ਫੋਰਨ ਤੋਂ ਆਇਆ ਸੀ, ਉਹ ਉਸਨੇ ਖਾਧੀ। ਵੇਖੋ, ਨਾ ਤਾਂ ਉਹ ਪ੍ਰਸ਼ਾਦਾ ਉੱਥੇ ਜਾ ਸਕਦਾ ਸੀ ਅਤੇ ਨਾ ਹੀ ਉਹ ਫੋਰਨ ਵਾਲਾ ਬੇਟਾ ਬੱਚਾ ਇੱਥੇ ਮੁਕਤਸਰ ਆ ਸਕਦਾ ਸੀ। ਨਿਰੰਕਾਰ ਨੇ ਇੱਕ ਖੇਡ ਬਣਾਈ, ਇੱਕ ਕੌਤਕ ਕੀਤਾ, ਕਿਵੇਂ ਉਹਨਾਂ ਦਾ ਦੁਬਾਰਾ ਮੇਲ ਹੁੰਦਾ ਹੈ, ਕਿਵੇਂ ਉਹ ਕਾਰ ਵਾਲਾ ਉਹਨਾਂ ਨੂੰ ਆਵਾਜ਼ ਲਾਉਂਦਾ ਹੈ ਅਤੇ ਉਹ ਰੋਟੀ ਛੱਡ ਕੇ ਆਉਂਦੇ ਹਨ। ਸੋ ਦੋਸਤੋ, ਨਿਰੰਕਾਰ ਨੇ ਜੋ ਸਾਡੇ ਮੁਕੱਦਰਾਂ ਦੇ ਵਿੱਚ ਲਿਖਿਆ ਹੋਇਆ ਹੈ, ਉਹ ਹਰ ਹਾਲਤ ਸਾਨੂੰ ਮਿਲ ਜਾਣਾ, ਭਾਵੇਂ ਦੁੱਖ ਦੇ ਰੂਪ ਦੇ ਵਿੱਚ ਹੈ, ਭਾਵੇਂ ਸੁੱਖ ਦੇ ਰੂਪ ਵਿੱਚ ਹੈ, ਭਾਵੇਂ ਖੁਸ਼ੀ ਹੈ, ਭਾਵੇਂ ਗਮੀ ਹੈ, ਹਰ ਇੱਕ ਹਾਲਾਤ ਦੇ ਵਿੱਚ ਉਸ ਨਿਰੰਕਾਰ ਦਾ ਸ਼ੁਕਰਾਨਾ ਕਰੋ। ਜੋ ਵੀ ਸਾਡੇ ਨਾਲ ਬੀਤ ਰਿਹਾ, ਉਹ ਨਿਰੰਕਾਰ ਦੇ ਹੁਕਮ ਅੰਦਰ ਹੋ ਰਿਹਾ, ਭਾਣੇ ਅੰਦਰ ਹੋ ਰਿਹਾ। ਜੇ ਇਹ ਗੱਲ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਆ ਜੇ। ਧੰਨਵਾਦ, ਸਤਿ ਸ੍ਰੀ ਅਕਾਲ।